ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਕਣਕ ਤੇ ਕਰਨ ਦੇ ਲਈ ਤਿੰਨ ਫਾਰਮੂਲਿਆਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਹਿਲੀ ਹੈਗੀ ਜੀ, ਜੇ ਕਿਸੇ ਕਿਸਾਨ ਵੀਰ ਨੇ ਕੋਈ ਸਖਤ ਨਦੀਨਾਸ਼ਕ ਆਪਣੀ ਕਣਕ ਤੇ ਸਪਰੇਅ ਕੀਤੀ, ਜਿਹਦੇ ਨਾਲ ਜਿਹੜੀ ਆਪਣੀ ਕਣਕ ਸੜ ਗਈ ਹੈ, ਕਣਕ ਮੱਚ ਚੁੱਕੀ ਹੈ ਜਾਂ ਕਣਕ ਨੂੰ ਝਟਕਾ ਲੱਗ ਚੁੱਕਿਆ, ਤਾਂ ਉਹਨੂੰ ਆਪਾਂ 3-4 ਦਿਨਾਂ ਦੇ ਵਿੱਚ ਦੁਬਾਰਾ ਤੋਂ ਹਰੀਪਣ ਦੇ ਵਿੱਚ ਕਿਵੇਂ ਲੈ ਕੇ ਆਉਣਾ। ਦੂਸਰਾ ਹੈਗਾ ਜੀ, ਜੇਕਰ ਆਪਣੀ ਕਣਕ ਪਹਿਲੇ ਪਾਣੀ ਲਾਉਣ ਤੋਂ ਬਾਅਦ ਆਪਣੀ ਕਣਕ ਪੀਲੀ ਪੈ ਚੁੱਕੀ ਹੈ ਜਾਂ ਆਪਣੇ ਖੇਤਾਂ ਦੇ ਵਿੱਚ ਆਪਣੀ ਕਣਕ ਦੇ ਵਿੱਚ ਨਾਈਟ੍ਰੋਜਨ ਦੀ ਘਾਟ ਦਿਖ ਰਹੀ ਹੈ ਜਾਂ ਆਪਣੀ ਜਿਹੜੀ ਜ਼ਮੀਨਾਂ ਵਿੱਚ ਪਾਣੀ ਜਲਦੀ ਨਹੀਂ ਜੀਰਦਾ ਜਾਂ ਆਪਣੀ ਜਿਹੜੀ ਕਣਕ ਫਟਾਰਾ ਨਹੀਂ ਕਰ ਰਹੀ, ਕਣਕ ਤੀਲਾ ਤੀਲਾ ਖੜੀ, ਉਸ ਨੂੰ ਆਪਾਂ ਕਣਕ ਨੂੰ ਫਟਾਰਾ ਕਿਸ ਤਰ੍ਹਾਂ ਕਰਾਉਣਾ, ਕਿਹੜੀ ਖਾਦ ਜਾਂ ਆਪਾਂ ਸਪਰੇਅ ਕਰਨੀ ਹੈ। ਤੇ ਅਗਲਾ ਹੈਗਾ ਜੀ, ਜੇਕਰ ਆਪਣੀ ਕਣਕ ਦੀ ਬਿਜਾਈ ਸਮੇਂ ਆਪਾਂ DAP ਖਾਦ ਘੱਟ ਪਾਈਏ ਜਾਂ ਆਪਾਂ 12-32-16 ਇੱਕ ਬੈਗ ਦੇ ਨਾਲ ਬੀਜੀਏ, ਤਾਂ ਜੇ ਆਪਾਂ ਜਿਹੜੀ ਆਪਣੀ ਕਣਕ ਦੇ ਵਿੱਚ DAP ਦੀ ਯਾਨੀ ਕਿ ਫਾਸਫੋਰਸ ਤੱਤ ਦੀ ਘਾਟ ਦੀਆਂ ਨਿਸ਼ਾਨੀਆਂ ਦਿਖ ਰਹੀਆਂ ਨੇ, ਜਿਵੇਂ ਆਪਣੇ ਪੱਤੇ ਜਾਮਣੀ ਰੰਗ ਦੇ ਹੋਣ ਲੱਗ ਪੈਂਦੇ ਨੇ ਤੇ ਜਿਹੜੀ ਕਣਕ ਫਟਾਰਾ ਵੀ ਘੱਟ ਕਰੇਗੀ, ਕਣਕ ਤੀਲਾ ਤੀਲਾ ਹੋ ਕੇ ਖੜੀ ਹੋਵੇਗੀ, ਉਹਨੂੰ ਆਪਾਂ ਕਣਕ ਨੂੰ ਫਟਾਰਾ ਕਿਸ ਤਰ੍ਹਾਂ ਕਰਾਉਣਾ, ਕਿਹੜੀ ਆਪਾਂ ਸਪਰੇਅ ਕਰਨੀ ਹੈ। ਤੇ ਇਹ ਜਿਹਦੀ ਅੱਜ ਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਪਹਿਲਾ ਹੈਗਾ ਜੀ, ਜੇਕਰ ਆਪਣੇ ਕਿਸੇ ਕਿਸਾਨ ਵੀਰ ਦੀ, ਜਿਵੇਂ ਆਪਣੇ ਕਈ ਵਾਰ ਹੁੰਦਾ ਕਿ ਜ਼ਮੀਨ ਆਪਣੀ ਹਲਕੀ ਜਾਂ ਰੇਤਲੀ ਹੁੰਦੀ ਹੈ, ਆਪਾਂ ਕੋਈ ਸਖਤ ਨਦੀਨਾਸ਼ਕ ਸਪਰੇਅ ਕਰ ਲੈਂਦੇ ਹਾਂ, ਜਿਹਦੇ ਨਾਲ ਆਪਣੀ ਕਣਕ ਰੁਕ ਜਾਂਦੀ ਹੈ, ਕਣਕ ਨੂੰ ਝਟਕਾ ਲੱਗ ਜਾਂਦਾ, ਕਣਕ ਪੀਲੇਪਣ ਦੇ ਵਿੱਚ ਜਾਂ ਕਣਕ ਮੱਚ ਜੇ ਜਾਂਦੀ ਹੈ, ਉਹਨੂੰ ਆਪਾਂ ਕਿਸਾਨ ਨੂੰ 3-4 ਦਿਨਾਂ ਦੇ ਵਿੱਚ ਆਪਾਂ ਕਿਹੜੀ ਸਪਰੇਅ ਕਰਨ ਨਾਲ ਆਪਾਂ ਸਹੀ ਕਰ ਸਕਦੇ ਹਾਂ। ਇਸ ਵਾਸਤੇ ਕਿਸਾਨ ਨੂੰ ਤੁਸੀਂ ਕੀ ਕਰਨਾ, 500 ਗ੍ਰਾਮ ਲੈਣਾ ਆਪਾਂ ਮੈਗਨੀਸ਼ੀਅਮ, 1 ਕਿਲੋਗ੍ਰਾਮ ਲੈਣਾ ਆਪਾਂ ਮੈਗਨੀਸ਼ ਸਲਫੇਟ ਤੇ 1.5 ਕਿਲੋ ਤੋਂ ਲੈ ਕੇ 2 ਕਿਲੋ ਯੂਰੀਆ। ਜਿਹੜਾ ਆਪਣਾ ਮੈਗਨੀਸ਼ ਸਲਫੇਟ, ਜੇ ਕਿਸੇ ਵੀ ਆਪਾਂ ਕੋਈ ਸਖਤ ਨਦੀਨਾਸ਼ਕ ਸਪਰੇਅ ਕਰਦੇ ਹਾਂ, ਆਪਾਂ ਨੂੰ ਪਹਿਲੇ ਪਾਣੀ ਲਾਉਣ ਤੋਂ ਪਹਿਲਾਂ ਇੱਕ ਸਪਰੇਅ ਜਿਹੜੀ ਮੈਗਨੀਸ਼ ਸਲਫੇਟ ਦੀ ਜ਼ਰੂਰ ਕਰ ਲੈਣੀ ਚਾਹੀਦੀ ਹੈ, ਕਿਉਂਕਿ ਜਦੋਂ ਵੀ ਕਿਸੇ ਵੀ ਨਦੀਨਾਸ਼ਕ ਸਪਰੇਅ ਦਾ ਝਟਕਾ ਲੱਗਦਾ ਕਣਕ ਤੋਂ, ਤਾਂ ਸਭ ਤੋਂ ਜਿਹੜੀ ਵੱਧ ਘਾਟ ਆਪਣੇ ਮੈਗਨੀਜ਼ ਦੀ ਆਉਂਦੀ ਹੈ, ਉਹਦੇ ਨਾਲ ਜਿਹੜਾ ਆਪਣੇ ਫਿਰ ਕਣਕ ਮੱਚਣ ਦੀ ਸਮੱਸਿਆ ਆ ਜਾਂਦੀ ਹੈ। ਤੇ ਕਿਉਂਕਿ ਜਿਹੜੀਆਂ ਹਲਕੀਆਂ ਜਾਂ ਰੇਤਲੀ ਜ਼ਮੀਨਾਂ ਦੇ ਵਿੱਚ ਜਿਹੜੀ ਮੈਗਨੀਜ਼ ਦੀ ਘਾਟ ਪਹਿਲਾਂ ਤੋਂ ਹੀ ਹੁੰਦੀ ਹੈ, ਉੱਤੋਂ ਆਪਾਂ ਕੋਈ ਸਖਤ ਨਦੀਨਾਸ਼ਕ ਸਪਰੇਅ ਕਰਦੇ ਹਾਂ, ਜਿਹਦੇ ਨਾਲ ਜਿਹੜੀ ਆਪਣੀ ਕਣਕ ਜ਼ਿਆਦਾ ਸੜਦੀ ਹੈ। ਇਸ ਵਾਸਤੇ ਆਪਾਂ 500 ਗ੍ਰਾਮ ਮੈਗਨੀਸ਼ੀਅਮ, 1 ਕਿਲੋਗ੍ਰਾਮ ਆਪਾਂ ਮੈਗਨੀਸ਼ ਸਲਫੇਟ ਲੈਣਾ ਤੇ 1.5 ਕਿਲੋ ਤੋਂ ਲੈ ਕੇ 2 ਕਿਲੋ ਯੂਰੀਆ ਖਾਦ, ਇਹਨੂੰ ਆਪਾਂ ਕਿਸਾਨ ਵੀਰੋ ਸਪਰੇਅ ਕਰਨੀ ਹੈ 150 ਲੀਟਰ ਪਾਣੀ ਦੇ ਵਿੱਚ। ਇਹ ਜਿਹੜੀ ਸਪਰੇਅ ਆਪਾਂ 7-8 ਦਿਨ ਦੁਬਾਰਾ ਫਿਰ ਰਿਪੀਟ ਕਰ ਸਕਦੇ ਹਾਂ। ਤੇ ਅਗਲਾ ਹੈਗਾ ਜੀ, ਜੇਕਰ ਆਪਣੀ ਕਣਕ ਪੂਰੀ ਫਟਾਰ ਨਹੀਂ ਕਰਦੀ ਪਈ ਜਾਂ ਆਪਾਂ ਕਣਕ ਪਾਣੀ ਲਾਉਣ ਤੋਂ ਬਾਅਦ ਕਣਕ ਪੀਲੀ ਪੈ ਚੁੱਕੀ ਏ, ਕਣਕ ਤੀਲਾ ਤੀਲਾ ਖੜੀ ਏ, ਪੂਰੀ ਫਟਾਰ ਨਹੀਂ ਕੀਤੀ, ਜਾਂ ਜਿਹੜੀ ਜ਼ਮੀਨਾਂ ਵਿੱਚ ਆਪਣਾ ਪਾਣੀ ਜਲਦੀ ਨਹੀਂ ਜੀਰਦਾ, ਉੱਥੇ ਜਿਹੜੀ ਕਣਕ ਜਲਦੀ ਪੀਲੀ ਪੈਂਦੀ ਹੈ, ਜ਼ਿਆਦਾ ਪੀਲੀ ਪੈਂਦੀ ਹੈ, ਉਹਨੂੰ ਆਪਾਂ ਕਿੱਦਾਂ ਠੀਕ ਕਰਨਾ। ਇਸ ਵਾਸਤੇ ਕਿਸਾਨ ਵੀਰੋ ਆਪਾਂ ਕੀ ਕਰਨਾ, 1 ਕਿਲੋਗ੍ਰਾਮ ਲੈਣਾ ਆਪਾਂ ਮੈਗਨੀਸ਼ੀਅਮ, ਇਹਦੇ ਵਿੱਚ ਆਪਾਂ 2 ਕਿਲੋ ਯੂਰੀਆ ਖਾਦ, ਇਹਨਾਂ ਦੋਨਾਂ ਦਾ ਘੋਲ ਬਣਾ ਕੇ ਆਪਾਂ ਕਿਸਾਨ ਵੀਰੋ 125 ਲੀਟਰ ਤੋਂ ਲੈ ਕੇ 150 ਲੀਟਰ ਵਿੱਚ ਆਪਾਂ ਸਪਰੇਅ ਕਰ ਦੇਣੀ ਹੈ। ਇਹ ਜਿਹੜੀ ਆਪਣੀ ਤਕਰੀਬਨ ਜੋ ਸਪਰੇਅ ਕਰਨ ਤੋਂ 3-4 ਦਿਨ ਬਾਅਦ ਜਿਹੜਾ ਆਪਣਾ ਕਣਕ ਦਾ ਦਿੱਖ ਬਦਲ ਜੇਗੀ, ਕਣਕ ਫਟਾਰਾ ਵੀ ਕਰਨ ਲੱਗ ਪਏਗੀ, ਜਿਹੜਾ ਕਣਕ ਦਾ ਪੂਰਾ ਹਰੇਪਣ ਦੇ ਵਿੱਚ ਆ ਜਾਵੇਗੀ, ਕਿਉਂਕਿ ਜਿਹੜਾ ਇੱਕ ਮੈਗਨੀਸ਼ੀਅਮ ਹੈ ਪੂਰਾ ਜਿਹੜਾ ਕਲੋਰੋਫਿਲ ਦਾ ਇੱਕ ਸਿੱਧਾ ਆਪਾਂ ਕਹਿ ਸਕਦੇ ਹਾਂ ਮੁੱਖ ਤੱਤ ਹੈ। ਇਹਨਾਂ ਜਿਹੜੀ ਕਣਕ ਪੂਰੇ ਹਰੇਪਣ ਦੇ ਵਿੱਚ ਆਉਂਦੀ, ਜਿੰਨੀ ਜਿਹੜੀ ਆਪਣੀ ਕਣਕ ਹਰੇਪਣ ਦੇ ਵਿੱਚ ਆਵੇਗੀ, ਓਨਾ ਜਿਹੜੀ ਆਪਣੇ ਕਲੋਰੋਫਿਲ ਦੀ ਮਾਤਰਾ ਵਧੇਗੀ, ਜਿਹਦੇ ਨਾਲ ਜਿਹੜੀ ਆਪਣੀ ਕਣਕ ਫਟਾਰ ਵੀ ਕਰੇਗੀ, ਕਿਉਂਕਿ ਵੱਧ ਭੋਜਨ ਬਣੇਗਾ ਤੇ ਜਿਹੜੀ ਆਪਣੀ ਕਣਕ ਦਾ ਫਟਾਰਾ ਵੀ ਵਧੀਆ ਹੋਵੇਗਾ।
ਇਹ ਆਪਾਂ 1 ਕਿਲੋਗ੍ਰਾਮ ਮੈਗਨੀਸ਼ੀਅਮ ਤੇ ਆਪਾਂ 2 ਕਿਲੋ ਆਪਣੀ ਯੂਰੀਆ ਖਾਦ ਦਾ ਘੋਲ ਬਣਾ ਕੇ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਅੱਗੇ ਅੱਗੇ ਜੀ, ਜਿਹੜੇ ਕਿਸਾਨ ਵੀਰਾਂ ਨੇ ਆਪਾਂ 12 32 16 ਪਾਈ ਇੱਕ ਬੈਗ, ਕਿਉਂਕਿ ਜਿਹੜੀ ਨਾਈਟ੍ਰੋਜਨ ਆਪਣਾ ਫਾਸਫੋਰਸ ਤੱਤ ਹੁੰਦਾ, ਜਿਵੇਂ DAP ਦੇ ਵਿੱਚ 46% ਹੁੰਦਾ, ਜੇਕਰ ਆਪਾਂ 12 32 16 ਦੀ ਗੱਲ ਕਰੀਏ ਤਾਂ ਉਹਦੇ ਵਿੱਚ 32% ਆਪਣਾ ਜਿਹੜਾ ਫਾਸਫੋਰਸ ਤੱਤ ਹੁੰਦਾ, ਯਾਨੀ ਕਿ ਘੱਟ ਹੁੰਦਾ। ਜਾਂ ਕਿਸੇ ਹੋਰ ਤਰੀਕੇ ਨਾਲ ਤੁਸੀਂ ਬੀਜੀ ਜਾਂ DAP ਘੱਟ ਪਾਈ ਹੈ ਜਾਂ ਨਹੀਂ ਪਾਈ, ਉਸ ਵਾਸਤੇ ਕਿਸਾਨ ਵੀਰ ਆਪਾਂ ਕੀ ਕਰਨਾ, ਕਿਉਂਕਿ ਉਹ ਵੀ ਜਿਹੜੀ ਕਣਕ ਹੈ ਆਪਣੀ ਪੂਰੀ ਫਟਾਰ ਨਹੀਂ ਕਰੇਗੀ, ਕਣਕ ਤੀਲਾ ਤੀਲਾ ਖੜੀ ਹੋਵੇਗੀ। ਤੇ ਇਸ ਵਾਸਤੇ ਆਪਾਂ ਕੀ ਕਰਨਾ, ਚੰਗੇ ਫਟਾਰੇ ਕਰਾਉਣ ਵਾਸਤੇ ਆਪਾਂ 2 ਕਿਲੋ ਇਸ ਵਾਸਤੇ ਲੈਣੀ ਜੀ DAP ਖਾਦ ਤੇ 2 ਕਿਲੋ ਆਪਾਂ ਲੈਣੀ ਜੀ ਕਿਸਾਨ ਆਪਾਂ ਯੂਰੀਆ ਖਾਦ। 2 ਕਿਲੋ DAP plus 2 kilo urea ਖਾਦ, ਇਹਦੇ ਵਿੱਚ ਆਪਾਂ ਕਿਸਾਨ ਨੂੰ 200 ਗ੍ਰਾਮ ਚਿਲੇਟਡ ਜ਼ਿੰਕ ਵਿੱਚ ਐਡ ਕਰਨਾ। ਇਹ ਧਿਆਨ ਰੱਖਣਾ ਕਿ ਜਿਹੜੀ ਆਪਣੀ DAP ਖਾਦ, ਇਹਨੂੰ ਆਪਾਂ ਇੱਕ ਦਿਨ ਆਪਾਂ ਪਹਿਲਾਂ ਭਿਉਂ ਦੇਣਾ, ਕਿਉਂਕਿ ਜਲਦੀ ਜਿਹੜਾ ਦਾ ਪਾਣੀ ਵਿੱਚ ਘੁਲਣਸ਼ੀਲ ਘੱਟ ਹੁੰਦੀ ਹੈ, ਪਾਣੀ ਦੇ ਵਿੱਚ ਜਲਦੀ ਘੁਲਦਾ ਨਹੀਂਗਾ DAP। ਇਹਨੂੰ ਆਪਾਂ ਇੱਕ ਦਿਨ ਪਹਿਲਾਂ ਪਾਣੀ ਵਿੱਚ ਆਪਾਂ ਘੋਲ ਕੇ ਰੱਖ ਦੇਣਾ ਤੇ ਯੂਰੀਆ ਆਪਾਂ ਉਸੇ ਟਾਈਮ ਘੋਲ ਸਕਦੇ ਹਾਂ। ਤੇ ਜਿਹੜੀ ਆਪਣੀ ਚਿਲੇਟਡ ਜ਼ਿੰਕ ਹੈ, ਇਹਨੂੰ ਆਪਾਂ ਇੱਕ ਵੱਖਰਾ ਘੋਲ ਬਣਾਉਣਾ। ਤਿੰਨਾਂ ਚ ਆਪਣੇ ਜਿਹੜੇ ਖਾਦਾਂ ਦਾ ਆਪਾਂ ਅਲੱਗ-ਅਲੱਗ ਘੋਲ ਬਣਾਉਣਾ, DAP ਦਾ ਅਲੱਗ ਬਣਾਉਣਾ, ਯੂਰੀਆ ਦਾ ਅਲੱਗ ਬਣਾਉਣਾ ਤੇ ਚਿਲੇਟਡ ਜ਼ਿੰਕ ਦਾ ਅਲੱਗ ਬਣਾਉਣਾ। ਤੇ ਜਦੋਂ ਆਪਾਂ ਸਪਰੇਅ ਕਰਨੀ ਹੈ, ਦੋਨਾਂ ਦਾ ਘੋਲ ਪਾ ਕੇ ਤੇ ਇੱਕ ਟੈਂਕੀ ਦੇ ਵਿੱਚ ਜਦੋਂ ਆਪਾਂ ਸਿੱਧਾ ਜਿਹੜਾ ਚਿਲੇਟਡ ਜ਼ਿੰਕ ਹੈ, ਸਿੱਧਾ ਆਪਾਂ ਜਿੰਨੀ ਵੀ ਆਪਾਂ ਟੈਂਕੀਆਂ ਲਾਉਣੀਆਂ ਨੇ, ਉਸ ਹਿਸਾਬ ਨਾਲ ਤੁਸੀਂ ਇਹਦੀ ਡੋਜ਼ ਬਣਾ ਸਕਦੇ ਹੋ। ਇਹ 200 ਗ੍ਰਾਮ ਆਪਾਂ ਇੱਕ ਕਿੱਲੇ ਦੀ ਲੈਣੀ ਹੈ, ਤਾਂ ਸਿੱਧਾ ਆਪਾਂ ਜਿਹੜਾ ਜ਼ਿੰਕ ਦਾ ਘੋਲ ਬਣਾਇਆ ਚਿਲੇਟਡ ਜ਼ਿੰਕ ਦਾ, ਇਹਦਾ ਆਪਾਂ ਸਿੱਧਾ ਟੈਂਕ ਦੇ ਵਿੱਚ ਆਪਾਂ ਮਿਕਸ ਕਰ ਦੇਣਾ ਤੇ ਫਿਰ ਆਪਾਂ ਸਪਰੇਅ ਕਰ ਦੇਣੀ ਹੈ। ਇਹ ਕਿਸਾਨ ਵੀਰੋ, ਆਪਾਂ ਵੱਖ-ਵੱਖ ਜਿਹੜੇ ਫਾਰਮੂਲੇ ਨੇ, ਜਿਹੜੀ ਵੀ ਤੁਹਾਡੀ ਕਣਕ ਤੁਸੀਂ ਕਰਨਾ ਚਾਹੁੰਦੇ ਹੋ, ਜੇਕਰ ਤੁਹਾਡੀ ਫਟਾਰ ਘੱਟ ਹੈ ਤਾਂ ਤੁਸੀਂ ਆਪਾਂ ਮੈਗਨੀਸ਼ੀਅਮ ਤੇ ਯੂਰੀਆ ਵਾਲਾ ਘੋਲ ਬਣਾ ਸਕਦੇ ਹੋ। ਜੇ ਤੁਹਾਡੀ ਕਣਕ ਦੇ ਵਿੱਚ DAP ਘੱਟ ਪਾਈ ਹੈ, ਕਣਕ ਦੇ ਵਿੱਚ DAP ਦੀ ਘਾਟ ਆ ਰਹੀ ਹੈ, ਤਾਂ ਤੁਸੀਂ ਵਧੀਆ ਫਟਾਰਾ ਕਰਾਉਣ ਦੇ ਲਈ ਆਪਣੇ DAP plus urea ਖਾਦ ਪਲੱਸ ਚਿਲੇਟਡ ਜ਼ਿੰਕ ਦਾ ਆਪਣਾ ਘੋਲ ਆਪਣਾ ਵਰਤ ਸਕਦੇ ਹੋ। ਤੇ ਜੇ ਆਪਣੇ ਕਿਸੇ ਕਿਸਾਨ ਵੀਰ ਦਾ ਸਖਤ ਨਦੀਨਾਸ਼ਕ ਦੇ ਨਾਲ ਆਪਣੀ ਕਣਕ ਸੜ ਗਈ ਹੈ, ਉਹਦੇ ਵਾਸਤੇ ਫਿਰ ਆਪਾਂ ਜਿਹੜਾ ਮੈਗਨੀਸ਼ੀਅਮ, ਮੈਗਨੀਜ਼ ਤੇ ਆਪਾਂ 1.5 ਤੋਂ 2 ਕਿਲੋ ਯੂਰੀਆ ਖਾਦ ਦਾ ਘੋਲ ਦੀ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਧੰਨਵਾਦ ਜੀ।